ਜਿਸ ਗੱਲ ਦਾ ਡਰ ਸੀ, ਉਹ ਹੋ ਚੁੱਕੀ ਹੈ ਤੇ ਹੁਣ ਵਰਲਡ ਵਾਰ ਬਹੁਤੀ ਦੂਰ ਨਹੀਂ ਆ। 1 ਅਪ੍ਰੈਲ 2024 ਨੂੰ ਇਜ਼ਰਾਈਲ ਨੇ ਈਰਾਨ ਦੀ ਕੌਂਸਲੇਟ ਉਡਾ ਦਿੱਤੀ, ਜਿਸ ਵਿੱਚ ਈਰਾਨ ਦੇ 13 ਲੋਕ ਮਾਰੇ ਗਏ, ਜਿਸ ਅੰਦਰ 7 ਉਹਨਾਂ ਦੇ ਜਨਰਲ ਸੀ ਤੇ 2 ਫੋਰਸ ਚੋਂ ਸੀ, ਜੋ ਸਿੱਧਾ ਈਰਾਨ ਦੇ ਸੁਪਰੀਮ ਲੀਡਰ ਨਾਲ ਕੰਟੈਕਟ ਕਰਦੇ ਸੀ। ਜਾਣੀ ਈਰਾਨ ਦੇ ਦਿਲ ਉੱਤੇ ਵਾਰ ਕੀਤਾ ਸੀ ਇਜ਼ਰਾਈਲ ਨੇ। ਤਾਂ ਕਨਫਰਮ ਸੀ ਕਿ ਈਰਾਨ ਵੀ ਜਵਾਬੀ ਕਾਰਵਾਈ ਜ਼ਰੂਰ ਕਰੂਗਾ। ਤਾਂ ਈਰਾਨ ਨੇ 14 ਅਪ੍ਰੈਲ ਨੂੰ ਜਵਾਬੀ ਕਾਰਵਾਈ ਕੀਤੀ ਤੇ ਇਜ਼ਰਾਈਲ ਉੱਤੇ 170 ਡਰੋਨਸ, 30 ਕਰੂਜ਼ ਮਿਸਾਈਲਸ ਤੇ 130 ਬੈਲਿਸਟਿਕ ਮਿਸਾਈਲ ਦੇ ਨਾਲ ਹਮਲਾ ਕੀਤਾ। ਪਰ ਇਹ ਸਾਨੂੰ ਵੀ ਪਤਾ ਕਿ ਇਜ਼ਰਾਈਲ ਦਾ ਡਿਫੈਂਸ ਸਿਸਟਮ ਕਾਫੀ ਜ਼ਿਆਦਾ ਤਕੜਾ ਤੇ ਇਸੇ ਕਰਕੇ ਇਸ ਹਮਲੇ ਨੂੰ 99% ਤੱਕ ਰੋਕ ਲਿਆ ਗਿਆ ਸੀ, ਕਿਉਂਕਿ ਇਜ਼ਰਾਈਲ ਕੋਲ ਮੌਜੂਦ ਆਇਰਨ ਡੋਮ ਤੇ ਸੀ ਡੋਮ ਅਜਿਹੇ ਡਿਫੈਂਸ ਨੇ ਜੋ ਟਾਰਗੇਟ ਨੂੰ ਹਵਾ 'ਚ ਹੀ ਤਬਾਹ ਕਰ ਦਿੰਦੇ ਨੇ ਤੇ ਇਸ ਹਮਲੇ ਨੂੰ ਵੀ ਇਜ਼ਰਾਈਲ ਦੇ ਇਸ ਡਿਫੈਂਸ ਨੇ ਹਵਾ 'ਚ ਹੀ ਖਤਮ ਕਰ ਦਿੱਤਾ। ਪਰ ਇੱਥੋਂ ਤੱਕ ਤਾਂ ਸਭ ਕੁਝ ਠੀਕ ਸੀ। ਇਜ਼ਰਾਈਲ ਨੇ ਈਰਾਨ ਦੀ ਕੌਂਸਲੇਟ ਉਡਾਈ ਤੇ ਈਰਾਨ ਨੇ ਇਜ਼ਰਾਈਲ ਉੱਤੇ ਮਿਜ਼ਾਈਲ ਦਾਗੀਆਂ। ਪਰ ਇਸ ਤੋਂ ਬਾਅਦ ਇਜ਼ਰਾਈਲ ਇਹ ਕਹਿ ਰਿਹਾ ਸੀ ਕਿ ਉਹ ਬਦਲਾ ਲਵੇਗਾ। ਅਮਰੀਕਾ, ਯੂਐਸ ਤੋਂ ਲੈ ਕੇ ਹੋਰ ਵੀ ਕਈਆਂ ਨੇ ਨੇਤਨਯਾਹੂ ਨੂੰ ਸਮਝਾਇਆ ਕਿ ਇਹ ਗਲਤੀ ਭਾਰੀ ਪੈ ਸਕਦੀ ਹੈ। ਮਤਲਬ ਸਿੱਧਾ ਜਿਹਾ ਹਿਸਾਬ ਆ ਕਿ ਦੋਨਾਂ ਨੇ ਇੱਕ ਇੱਕ ਹਮਲਾ ਇੱਕ ਦੂਸਰੇ ਦੇ ਉੱਤੇ ਕਰ ਦਿੱਤਾ ਸੀ ਤੇ ਹਿਸਾਬ ਹੁਣ ਬਰਾਬਰ ਹੋ ਚੁੱਕਿਆ ਸੀ। ਪਰ ਜੇ ਹੁਣ ਇਜ਼ਰਾਈਲ ਈਰਾਨ ਤੇ ਹਮਲਾ ਸ਼ੁਰੂ ਕਰਦਾ ਹੈ, ਤਾਂ ਇਸ ਦੇ ਨਤੀਜੇ ਭਿਆਨਕ ਹੋ ਸਕਦੇ ਨੇ। ਖੁਦ ਈਰਾਨ ਨੇ ਵੀ ਕਿਹਾ ਕਿ ਜੇਕਰ ਇਜ਼ਰਾਈਲ ਨੇ ਹਮਲਾ ਕੀਤਾ ਤਾਂ ਉਹ ਛੱਡਣਗੇ ਨਹੀਂ। ਬਦਕਿਸਮਤੀ ਦੀ ਗੱਲ ਹੈ ਕਿ ਪੂਰੇ 120 ਘੰਟੇ ਬਾਅਦ ਅੱਜ 19 ਅਪ੍ਰੈਲ ਨੂੰ ਇਜ਼ਰਾਈਲ ਨੇ ਈਰਾਨ ਉੱਤੇ ਹਮਲਾ ਕਰ ਦਿੱਤਾ ਹੈ। ਹੁਣ ਇਹ ਗੱਲ ਵੀ ਕਨਫਰਮ ਆ ਵੀ ਈਰਾਨ ਵਾਪਸ ਇਜ਼ਰਾਈਲ ਦੇ ਉੱਤੇ ਹਮਲਾ ਜ਼ਰੂਰ ਕਰੂਗਾ, ਕਿਉਂਕਿ ਈਰਾਨ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਜੇ ਇਜ਼ਰਾਈਲ ਨੇ ਪਲਟਵਾਰ ਕੀਤਾ ਤਾਂ ਉਹਨਾਂ ਦਾ ਉਹ ਹਾਲ ਕਰਨਗੇ ਜੋ ਇਜ਼ਰਾਈਲ ਨੇ ਕਦੇ ਸੁਪਨੇ ਵਿੱਚ ਵੀ ਨਾ ਸੋਚਿਆ ਹੋਵੇ। ਜਾਂਦਾ ਕਿ ਈਰਾਨ ਕੋਲ ਛੋਟੇ-ਛੋਟੇ ਨਿਊਕਲੀਅਰ ਵੈਪਨਸ ਮੌਜੂਦ ਨੇ ਤੇ ਈਰਾਨ ਇਜ਼ਰਾਈਲ ਉੱਤੇ ਇਹਨਾਂ ਨਾਲ ਹਮਲਾ ਕਰ ਸਕਦਾ ਹੈ। ਲੇਟੈਸਟ ਨਿਊਜ਼ ਦੇ ਮੁਤਾਬਕ ਇਜ਼ਰਾਈਲ ਨੇ ਈਰਾਨ ਦੇ 7 ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਇੱਥੇ ਖੁਦ ਈਰਾਨ ਜਾਂ ਅਮਰੀਕਾ ਵੱਲੋਂ ਜਾਂ ਇਜ਼ਰਾਈਲ ਦੀ ਤਰਫੋਂ ਕੋਈ ਵੀ ਸਟੇਟਮੈਂਟ ਜਾਰੀ ਨਹੀਂ ਕੀਤਾ ਗਿਆ। ਪਰ ਇਹ ਗੱਲ ਯਾਦ ਰੱਖਣ ਵਾਲੀ ਆ ਵੀ ਜੇ ਹੁਣ ਇਜ਼ਰਾਈਲ ਨੇ ਹਮਲਾ ਕੀਤਾ ਤਾਂ ਇਹ ਵਰਲਡ ਵਾਰ 3 ਦੀ ਸ਼ੁਰੂਆਤ ਹੋਵੇਗੀ, ਕਿਉਂਕਿ ਜਿੱਥੇ ਈਰਾਨ ਨਾਲ ਰਸ਼ੀਆ ਤੇ ਚਾਈਨਾ ਖੜੇ ਹੋਏ ਨੇ, ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਦੇਸ਼ ਜਾਂ ਫਿਰ ਮੁਸਲਮ ਦੇਸ਼ ਆ ਜਿਹੜੇ, ਉਹ ਵੀ ਜ਼ਿਆਦਾਤਰ ਈਰਾਨ ਦਾ ਹੀ ਸਾਥ ਦੇਣਗੇ ਇਸ ਯੁੱਧ ਦੇ ਵਿੱਚ। ਦੂਸਰੇ ਪਾਸੇ ਇਜ਼ਰਾਈਲ ਦੇ ਨਾਲ ਪੂਰਾ ਵੈਸਟ ਤੇ ਯੂਐਸ ਖੜਾ ਹੋਇਆ ਤੇ ਜੇ ਅਟੈਕ ਹੁੰਦਾ ਤਾਂ ਰੀਜਨਲ ਸਟੈਬਿਲਿਟੀ ਚਲੀ ਜਾਊ ਤੇ ਵਰਲਡ ਵਾਰ ਹੋਣਾ ਤੈਅ ਆ। ਤੇ ਜੇ ਵਰਲਡ ਵਾਰ ਹੁੰਦੀ ਆ ਤਾਂ ਇਸ ਦੇ ਵੀ ਕਾਫੀ ਜ਼ਿਆਦਾ ਚਾਂਸ ਨੇ ਕਿ ਇਹ ਵਾਰ ਨਿਊਕਲੀਅਰ ਵਾਰ ਵੀ ਜ਼ਰੂਰ ਹੋਊ ਤੇ ਜੇ ਅਜਿਹਾ ਹੁੰਦਾ ਤਾਂ ਇਹ ਸਾਡੀ ਪੂਰੀ ਦੁਨੀਆ ਦੇ ਲਈ ਇੱਕ ਭਿਆਨਕ ਤੋਂ ਵੀ ਭਿਆਨਕ ਸਥਿਤੀ ਹੋ ਸਕਦੀ ਹੈ ਤੇ ਸ਼ਾਇਦ ਅਸੀਂ ਪੂਰੀ ਹਿਊਮੈਨਿਟੀ ਨੂੰ ਹੀ ਖਤਮ ਕਰ ਦਈਏ। ਇਸ ਤੋਂ ਪਹਿਲਾਂ ਵੀ ਰਸ਼ੀਆ ਤੇ ਯੂਕਰੇਨ ਆਪਸ ਵਿੱਚ ਭਿੜ ਰਹੇ ਨੇ ਤੇ ਨਾਲ ਹੀ ਇਜ਼ਰਾਈਲ ਤੇ ਪੈਲੇਸਟੀਨ ਵੀ ਆਪਸ ਦੇ ਵਿੱਚ ਯੁੱਧ ਦੇ ਮੈਦਾਨ 'ਚ ਨੇ। ਤੁਹਾਡਾ ਕੀ ਕਹਿਣਾ ਕਿ ਕੀ ਵਰਲਡ ਵਾਰ ਲੱਗ ਸਕਦੀ ਹੈ ਜੇਕਰ ਇਜ਼ਰਾਈਲ ਦੇ ਦੁਆਰਾ ਈਰਾਨ ਦੇ ਉੱਤੇ ਹੁਣ ਅਟੈਕ ਕਰ ਦਿੱਤਾ ਜਾਂਦਾ? ਕਿਉਂਕਿ ਈਰਾਨ ਦੇ ਦੁਆਰਾ ਇਜ਼ਰਾਈਲ ਦੇ ਉੱਤੇ ਅਟੈਕ ਕਰ ਵੀ ਦਿੱਤਾ ਗਿਆ ਤੇ ਹੁਣ ਲੇਟੈਸਟ ਖਬਰਾਂ ਇਹੀ ਆ ਰਹੀਆਂ ਨੇ ਕਿ ਈਰਾਨ ਦੇ ਉੱਤੇ ਇਜ਼ਰਾਈਲ ਦੇ ਦੁਆਰਾ ਇਹ ਅਟੈਕ ਕਰ ਦਿੱਤਾ ਗਿਆ ਹੈ, ਪਰ ਹਜੇ ਕੋਈ ਵੀ ਪ੍ਰੋਫੈਸ਼ਨਲ ਸਟੇਟਮੈਂਟ ਹੈ ਜਿਹੜੀ ਉਹ ਜਾਰੀ ਨਹੀਂ ਕੀਤੀ ਗਈ। ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।